ਸਭ ਤੋਂ ਕਰੀਬੀ ਮਹਿਕਮਾ ਦਿਲ ਦੇ ਸਿੱਖਿਆ, ਉਸ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਤੇ ਮੈਂ ਅੱਜ ਸਵੇਰੇ ਇੱਥੇ ਆਉਣ ਵੇਲੇ ਹਿਸਾਬ ਲਗਾ ਰਿਹਾ ਸੀ ਤੇ ਇੱਕ ਹਜ਼ਾਰ ਦਿਨਾਂ ਦੇ ਵਿੱਚ, ਇੱਕ ਹਜ਼ਾਰ ਦਿਨ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਿੱਖਿਆ ਤੇ ਸਿਹਤ ਤੇ ਸਭ ਤੋਂ ਵੱਧ ਕੰਮ ਕਰੂਗੀ। ਅੱਜ ਇੱਕ ਹਜ਼ਾਰ ਦਿਨਾਂ ਦੇ ਵਿੱਚ ਮੈਂ ਅੰਦਾਜ਼ਾ ਲਾ ਰਿਹਾ ਸੀ, ਅਸੀਂ ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ ਬਣਾਈ ਹੈ। ਭਾਵ ਇਹ ਹੈ ਹਰ ਰੋਜ਼ ਅੱਠ ਸਰਕਾਰੀ ਸਕੂਲਾਂ 'ਚ ਚਾਰ ਦੀਵਾਰੀ ਬਣਦੀ ਪਈ ਸੀ, ਅੱਠ ਸਕੂਲ ਸੇਫ ਹੁੰਦੇ ਸੀ। ਨਾਲ ਹੀ ਇਹ ਜਿਹੜੀ ਚਾਰ ਦੀਵਾਰੀ ਦੀ ਲੰਬਾਈ ਹੈ, ਜੇ ਸਿੱਧੀ ਬਣਾਣੀ ਹੋਵੇ ਚੌਦਾਂ ਸੌ ਕਿਲੋਮੀਟਰ ਲੰਬੀ ਬਣੂਗੀ। ਭਾਵ ਕਿ ਹਰ ਰੋਜ਼ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਚੌਦਾਂ ਸੌ ਮੀਟਰ, ਡੇਢ ਕਿਲੋਮੀਟਰ ਲੰਬੀ ਬਾਉਂਡਰੀ ਵਾਲ ਬਣਦੀ ਰਹੀ। ਦਸ ਹਜ਼ਾਰ ਨਵੇਂ ਕਲਾਸਰੂਮ ਪਿਛਲੇ ਸੋਲਾਂ ਮਾਰਚ ਤੋਂ ਲੈ ਕੇ ਅੱਜ ਤੱਕ ਬਣੇ ਆ। ਭਾਵ ਇਹ ਹੈ ਕਿ ਹਰ ਇੱਕ ਦਿਨ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਦਸ ਨਵੇਂ ਕਲਾਸਰੂਮ ਮਿਲ ਰਹੇ ਸੀ। ਇਹ ਹੈ ਸਰਦਾਰ ਭਗਵੰਤ ਸਿੰਘ ਮਾਨ ਦਾ ਐਜੂਕੇਸ਼ਨ ਮਾਡਲ, ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਤੇ ਅੱਜ ਇਹ ਕਾਲਜ ਤੁਹਾਡੇ ਸਾਹਮਣੇ ਹੈ। ਤਾਂ ਇਸੇ ਵਿੱਚ ਜੇ ਮੈਂ ਜੋੜ ਦਵਾਂ, ਤੁਸੀਂ ਆਪ, ਮੈਂ ਆਪਣੇ ਹਲਕੇ 'ਚ, ਆਪਣੇ ਪਿੰਡਾਂ 'ਚ, ਤੁਹਾਡੇ ਤਾਂ ਇੱਥੋਂ ਐਜੂਕੇਸ਼ਨ ਬੈਲਟ ਹੈ, ਟੀਚਰ ਸਭ ਤੋਂ ਵੱਧ ਇੱਥੋਂ ਆਉਂਦੇ ਆ, ਤੁਸੀਂ ਗਵਾਹ ਹੋ। ਪਹਿਲੀ ਸਰਕਾਰ ਹੈ ਜੀ, ਇੱਕ ਹਜ਼ਾਰ ਦਿਨ ਹੋਏ ਹੈ, ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ। ਭਾਵ ਇਹ ਹੈ ਮਾਨ ਸਾਹਿਬ ਕਿ ਹਰ ਰੋਜ਼ ਪੰਜਾਬ ਦੇ ਪੰਜਾਹ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਮਿਲੀ ਹੈ, ਹਰ ਬਿਨ ਨਾਗਾ। ਇਹ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ। ਇਸ ਕਰਕੇ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਆਏ, ਅਸੀਂ ਦੇਖ ਰਹੇ ਸੀ ਕਿ ਗੱਡੀ ਦੇ ਦੋਨੋਂ ਪਾਸੇ, ਸੜਕ ਦੇ ਦੋਨੋਂ ਪਾਸੇ ਇੱਥੋਂ ਦੇ ਲੋਕਾਂ ਦੇ ਵਿੱਚ ਉਤਸ਼ਾਹ, ਦੋਨੋਂ ਪਾਸੇ ਭਾਰੀ ਇਕੱਠ। ਤੁਸੀਂ ਅੱਜ ਮਾਨਯੋਗ ਮੁੱਖ ਮੰਤਰੀ ਜੀ ਨੂੰ ਸੁਣਨ ਆਏ ਹੋ। ਮੈਂ ਤੁਹਾਡੇ ਵਿੱਚ ਲੰਬਾ ਵਾਕਫਾ ਨਹੀਂ ਪਾਉਂਗਾ। ਇਹ ਸਰਕਾਰ ਸਿੱਖਿਆ ਦੇ ਮਾਡਲ ਦੇ ਉੱਤੇ ਕਮਿਟਡ ਹੈ ਤੇ ਐਮਐਲਏ ਸਾਹਿਬ ਨੇ ਜਿਵੇਂ ਦੱਸਿਆ, ਪੰਜਾਹ ਕਰੋੜ ਰੁਪਇਆ ਸਿਰਫ ਬੱਲੂਆਣੇ ਦੇ ਸਰਕਾਰੀ ਸਕੂਲਾਂ ਨੂੰ ਆਇਆ ਜੀ, ਪੰਜਾਹ ਕਰੋੜ ਰੁਪਇਆ। ਤੇ ਜਿਹੜੀ ਪੁਰਾਣੇ ਖੰਡਰ ਇਮਾਰਤਾਂ ਸੀ, ਅੱਜ ਉੱਥੇ ਸਕੂਲ ਆਫ ਐਮੀਨੈਂਸ, ਸ਼ਾਨਦਾਰ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ। ਇਹ ਸਿਲਸਿਲਾ ਇੱਦਾਂ ਹੀ ਜਾਰੀ ਰਹੂਗਾ। ਅੱਜ ਇਹ ਵਿੱਦਿਆ ਦਾ ਮੰਦਰ ਹੈ ਜਿਹੜਾ ਉਚੇਰੀ ਸਿੱਖਿਆ ਦਾ ਇੱਕ ਕਾਲਜ, ਇੱਥੋਂ ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਇੱਥੇ ਮਾਂ ਸਰਸਵਤੀ ਦੀ ਖੂਬ ਕਿਰਪਾ ਹੋਵੇ, ਇੱਥੋਂ ਪੜ੍ਹ ਕੇ ਸਾਡੇ ਬੱਚੇ ਪੰਜਾਬ ਦਾ, ਆਪਣੇ ਇਸ ਇਲਾਕੇ ਦਾ ਤੇ ਸਾਡੇ ਵਤਨ, ਸਾਡੇ ਮੁਲਕ ਦਾ ਨਾਮ ਰੌਸ਼ਨ ਕਰਨ। ਇੰਨੀ ਹਾਜ਼ਰੀ, ਇੰਨੀ ਬੇਨਤੀ ਪ੍ਰਵਾਨ ਕਰਨਾ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਬਹੁਤ ਧੰਨਵਾਦ ਸਰ, ਮਾਨਯੋਗ ਹਰਜੋਤ ਸਿੰਘ ਜੀ ਬੈਂਸ ਸਾਹਿਬ ਹੋਰਾਂ ਦਾ। ਔਰ ਹੁਣ ਅਸੀਂ ਬਹੁਤ ਅਦਬ ਅਤੇ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਨੂੰ ਕਿ ਉਹ ਹਾਜ਼ਰੀਨ ਦੇ ਰੂਬਰੂ ਹੋਣਗੇ। ਮਾਨਯੋਗ ਮੁੱਖ ਮੰਤਰੀ ਪੰਜਾਬ।
Thank you sir. ਅਸੀਂ ਬੇਨਤੀ ਕਰਾਂਗੇ ਗਿੱਦੜਬਾਹਾ ਤੋਂ ਵਿਧਾਇਕ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਸਾਹਿਬ ਨੂੰ ਕਿ ਉਹ ਵੀ ਦੋ ਮਿੰਟ ਲਈ ਸ਼ਬਦਾਂ ਦੀ ਸਾਂਝ ਪਾਉਣਗੇ।
ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਬਿਰਾਜਮਾਨ ਸਿੱਖਿਆ ਮੰਤਰੀ ਸਾਹਿਬ ਬੈਂਸ ਸਾਹਿਬ, ਉਹਨਾਂ ਦੇ ਨਾਲ ਮੇਰੇ ਛੋਟੇ ਵੀਰ, ਅਸੀਂ ਤਾਂ ਪਿਆਰ ਨਾਲ ਗੋਲਡੀ ਮੁਸਾਫਰੀ ਕਹਿੰਦੇ ਆ, ਵੈਸੇ ਨਾਮ ਉਹਨਾਂ ਦਾ ਅਮਨਦੀਪ ਜੀ ਆ, ਨਾਲ ਐਜੂਕੇਸ਼ਨ ਦੇ ਸੈਕਟਰੀ ਸਾਹਿਬ ਯਾਦਵ ਸਾਹਿਬ, ਡੀਆਈਜੀ ਸਾਹਿਬ, ਡੀਸੀ ਸਾਹਿਬ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਸਾਡੇ ਨੌਜਵਾਨ ਸਾਥੀ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲਡੀ ਜੀ, ਮੈਨੂੰ ਲੱਗਦਾ ਬੈਠੇ ਬੈਠੇ ਸਾਰੇ ਥੱਕ ਗਏ। ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿਓ ਜੀ ਗੱਜ ਕੇ, ਕਿਉਂਕਿ ਮੈਥੋਂ ਬਾਅਦ ਸੀਐਮ ਸਾਹਿਬ ਨੇ ਬੋਲਣਾ। ਜਿੰਨੀ ਵੱਡੀ ਫਤਿਹ ਦਿਓਗੇ, ਸੀਐਮ ਸਾਹਿਬ ਨੂੰ ਫਤਿਹ ਦਾ ਜਵਾਬ ਜਿੰਨਾ ਗੱਜ ਕੇ ਦਿਓਗੇ, ਓਨਾ ਹੀ ਇਹਨਾਂ ਨੇ ਇਸ ਪਾਸਿਓਂ ਖਜ਼ਾਨੇ ਦਾ ਮੂੰਹ ਇਸ ਪਾਸੇ ਨੂੰ ਖੋਲ ਲੈਣਾ। ਇਹ ਹੁਣ ਤੁਹਾਡੇ ਸਾਰਿਆਂ ਵੀ ਕਿੱਡੀ ਵੱਡੀ ਤੁਸੀਂ ਫਤਿਹ ਬੁਲਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ। ਇਹ ਕਿਉਂਕਿ ਮੈਂ ਗੱਫੇ ਲਏ ਆ ਜੀ, ਮੈਂ ਤੁਹਾਨੂੰ ਤਾਂ ਆਪਦੇ ਹਲਕੇ ਦਾ ਤਜਰਬਾ ਦੱਸਦਾ ਵੀ ਸੀਐਮ ਸਾਹਿਬ ਦਾ ਮੈਂ ਹਮੇਸ਼ਾ ਕਹਿਣਾ ਹੋਣਾ ਦਿਲ ਬਹੁਤ ਵੱਡਾ, ਸਮਾਨ ਲੈਣਾ ਆਉਣਾ ਚਾਹੀਦਾ ਇਹਨਾਂ ਤੋਂ, ਕਿਸੇ ਗੱਲ ਦੀ ਤੋਟ ਨਹੀਂ। ਅੱਜ ਬੜੀ ਖੁਸ਼ੀ ਹੋਈ ਕਿ ਇਸ ਏਰੀਏ ਦੇ ਵਿੱਚ ਜਿੱਥੇ ਬੜਬੜ ਉੜਦੀ ਆਪਣਾ ਉੜਦੀ ਸੀ, ਗੋਲਡੀ ਜੀ ਨੇ ਪਹਿਲਾਂ ਬੋਲਦੇ ਦੱਸਿਆ ਕਿ ਸਿੱਖਿਆ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਂਦੀ ਆ ਇਸ ਏਰੀਏ ਵਾਸਤੇ। ਖਾਸ ਕਰਕੇ ਇੱਥੋਂ ਦੇ ਬੱਚੇ ਕੋਈ ਮਲੋਟ ਜਾਂਦੇ ਸੀ ਪੜ੍ਹਨ ਵਾਸਤੇ, ਕੋਈ ਅਬੋਹਰ ਜਾਂਦੇ ਸੀ, ਕੋਈ ਡੱਬਵਾਲੀ ਜਾਂਦੇ ਸੀ ਪੜ੍ਹਨ। ਅੱਜ ਆਪਣੇ ਇਸ ਕਾਲਜ ਦੇ ਇੱਥੇ ਖੁੱਲਣ ਨਾਲ ਆਪਣੇ ਆਪਣੇ ਬੱਚਿਆਂ ਨੂੰ, ਆਪਣੀਆਂ ਬੱਚੀਆਂ ਨੂੰ ਐਜੂਕੇਸ਼ਨ ਮਿਲੂਗੀ। ਜਿੰਨੇ ਬੱਚੇ ਆਪਣੇ ਪੜ੍ਹ ਲਿਖ ਕੇ ਅੱਗੇ ਆਉਣਗੇ, ਓਨਾ ਹੀ ਆਪਣਾ ਦੇਸ਼ ਤਰੱਕੀ ਕਰੂਗਾ। ਇਹ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ ਇੱਕ ਸੋਚ ਸੀ ਜਿਹੜੇ ਢਾਈ ਸਾਲ ਤੋਂ ਮਾਨ ਸਾਹਿਬ ਇਸ ਤੇ ਕੰਮ ਕਰ ਰਹੇ ਆ, ਹੁਣ ਉਸ ਨੂੰ ਬੂਰ ਪੈਣਾ ਸ਼ੁਰੂ ਹੋਇਆ ਔਰ ਐਸਾ ਬੂਰ ਪੈਣਾ ਸ਼ੁਰੂ ਹੋਇਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਹਰ ਰੋਜ਼ ਕੋਈ ਨਾ ਕੋਈ, ਹਰ ਮਹੀਨੇ ਕਿਤੇ ਨਾ ਕਿਤੇ ਐਜੂਕੇਸ਼ਨ ਦੇ ਕਾਲਜਸ ਦੇ, ਕਿਤੇ ਆਪਣਾ ਯੂਨੀਵਰਸਿਟੀਜ਼ ਦੇ, ਕਿਤੇ ਮੈਡੀਕਲ ਕਾਲਜਾਂ ਦੇ ਰੋਜ਼ ਡੇਲੀ ਦੀ ਤਰ੍ਹਾਂ ਉਦਘਾਟਨ ਆਪਣੇ ਹੋਇਆ ਕਰਨਗੇ। ਮੈਂ ਵੀਰੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ ਮੈਂ ਅੱਗੇ ਮਾਨ ਸਾਹਿਬ ਦੇ ਨਾਲ ਮੈਂ ਗੱਲ ਕਰ ਰਿਹਾ ਸੀ ਕਿ ਮਾਨ ਸਾਹਿਬ, ਮੈਨੂੰ ਇਹ ਲੱਗਦਾ ਮੈਂ ਸਾਰੀ ਉਮਰ ਉੱਥੇ ਹਲਕਾ ਇੰਚਾਰਜ ਹੀ ਰਹਿਣਾ ਸੀ। ਤੁਹਾਡੀ ਬਦੌਲਤ ਜਿਹੜਾ ਮੈਨੂੰ ਤੁਸੀਂ ਇੱਕ ਨਿਮਾਣੇ ਜੇ ਆਮ ਬੰਦੇ ਨੂੰ ਐਡੇ ਐਡੇ ਵੱਡੇ ਦਿੱਗਜਾਂ ਦੇ ਖਿਲਾਫ ਲੜਾ ਕੇ ਔਰ ਐਡੀ ਵੱਡੀ ਜਿੱਤ ਦਵਾਈ, ਇਹ ਇਸ ਗੱਲ ਦਾ ਸਾਰੇ ਦਾ ਸਿਹਰਾ ਅੱਜ ਮੈਂ ਓਪਨਲੀ ਤੁਹਾਡੇ ਇਸ ਪੰਡਾਲ ਦੇ ਵਿੱਚ ਕਹਿਣਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਜਾਂਦਾ। ਨਹੀਂ, ਮੇਰੀ ਕੋਈ ਔਕਾਤ ਨਹੀਂ ਸੀ ਕਿ ਮੈਂ ਇੱਕ ਵਾਰ ਪੰਜ ਵਾਰ ਦਾ ਐਮਐਲਏ, ਦੋ ਵਾਰ ਦਾ ਫਾਈਨੈਂਸ ਮਿਨਿਸਟਰ ਮੇਰੇ ਉਲਟ ਇਲੈਕਸ਼ਨ ਲੜ ਰਹੇ ਸੀ, ਦੂਸਰੇ ਪਾਸੇ ਤਿੰਨ ਵਾਰ ਦਾ ਐਮਐਲਏ, ਇੱਕ ਵਾਰ ਦੇ ਐਮਪੀ, ਨੈਸ਼ਨਲ ਕਾਂਗਰਸ ਦੇ ਯੂਥ ਦੇ ਆਲ ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਤੇ ਇਸ ਵੇਲੇ ਦੇ ਮੌਜੂਦਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ, ਐਡੇ ਐਡੇ ਵੱਡੇ ਰੁਤਬੇ ਸੀ। ਤੇ ਮੈਂ ਮਾਨ ਸਾਹਿਬ ਨੂੰ ਅੱਗੇ ਕਹਿੰਦਾ ਹੁੰਦਾ ਸੀ, ਮੈਂ ਕਿਹਾ ਮਾਨ ਸਾਹਿਬ, ਮੈਂ ਤਾਂ ਕਦੇ ਪੰਚਾਇਤ ਮੈਂਬਰ ਵੀ ਨਹੀਂ ਬਣਿਆ ਤੇ ਮੇਰਾ ਮੱਥਾ ਇਹਨਾਂ ਨਾਲ ਲਵਾਤਾ। ਤੇ ਮਾਨ ਸਾਹਿਬ ਦਾ ਜਵਾਬ ਅੱਗੋਂ ਇਹ ਇਹ ਹੁੰਦਾ ਸੀ, ਕਹਿੰਦੇ ਮੈਂ ਤੇਰੇ ਪਿੱਛੇ ਖੜਾ, ਤੂੰ ਚੱਲ ਅੱਗੇ ਲੱਗ ਕੇ, ਆਪਾਂ ਬਿਨਾਂ ਮੈਂਬਰ ਤੋਂ ਹੀ ਢਾਵਾਂਗੇ ਇਹਨਾਂ ਨੂੰ। ਤੇ ਅੱਜ ਇਹਨਾਂ ਨੇ ਜੋ ਕਿਹਾ ਸੀ ਕਰ ਵਿਖਾਇਆ। ਤੁਹਾਡੇ ਸਾਹਮਣੇ ਅੱਜ ਗਿੱਦੜਬਾਹੇ ਹਲਕੇ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਅੱਜ ਤੁਹਾਡੇ ਸਾਹਮਣੇ ਖੜਾ, ਆਮ ਆਦਮੀ ਪਾਰਟੀ ਦੀ ਬਦੌਲਤ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ, ਇਹਨਾਂ ਦੀ ਸਮੁੱਚੀ ਟੀਮ ਦੀ। ਜੋ ਮੈਂ ਇਹ ਵੀ ਗੱਲ ਦੱਸਣੀ ਚਾਹਾਂਗਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਚਾਰ ਪੰਜ ਪਿੰਡ ਆਪਾਂ ਗੋਲਡੀ ਜੀ ਨੂੰ ਦਿੱਤੇ ਸੀ, ਚਾਰਾਂ ਆਪਣਾ ਪੰਜਾਂ ਪਿੰਡਾਂ 'ਚ ਇਹਨਾਂ ਨੇ ਇੰਨੀ ਮਿਹਨਤ ਕੀਤੀ, ਸਾਰੇ ਪਿੰਡ ਹੀ ਬੜੀ ਰਿਕਾਰਡ ਤੋੜ ਵੋਟ ਨਾਲ ਵਧੇ। ਇਹਨਾਂ ਦੀ ਸਾਰੀ ਟੀਮ ਮੈਨੂੰ ਮਿਲ ਕੇ ਗਈ ਆ ਜੀ ਜੋ ਆਏ ਸੀ। ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜੋ ਤੁਸੀਂ ਮੇਰੀ ਮਦਦ ਕਰਨ ਵਾਸਤੇ ਆਏ। ਉਹ ਕਹਿੰਦੇ ਹੁੰਦੇ ਨਾ ਜੀ, ਤੁਪਕੇ ਤੁਪਕੇ ਨਾਲ ਹੀ ਘੜਾ ਭਰਦਾ।
ਤੁਹਾਡੀ ਬਦੌਲਤ ਇਹ ਮੇਰੀ ਜਿੱਤ ਹੋਈ ਆ, ਤੁਹਾਡੇ ਸਾਰਿਆਂ ਦੀ ਬਦੌਲਤ, ਆਮ ਆਦਮੀ ਪਾਰਟੀ ਦੀ ਟੀਮ ਦੀ ਬਦੌਲਤ ਮੈਂ ਅੱਜ ਜਿੱਤ ਕੇ ਅੱਜ ਮੈਨੂੰ ਇਹ ਮੌਕਾ ਮਿਲਿਆ ਕਿ ਮੈਂ ਇਸ ਇਸ ਮੰਚ ਤੋਂ ਸਟੇਜ ਸਾਂਝੀ ਤੁਹਾਡੇ ਨਾਲ ਮੈਂ ਕਰ ਰਿਹਾ। ਇੱਕ ਵਾਰ ਫੇਰ ਮੈਂ ਮਾਨ ਸਾਹਿਬ ਨੂੰ ਇਸ ਏਰੀਏ ਦੇ ਵਿੱਚ ਆਉਣ ਤੇ ਜੀ ਆਇਆਂ ਕਹਿਣਾ ਗੋਲਡੀ ਸਾਹਿਬ ਬੰਨਿਓ, ਔਰ ਖਾਸ ਕਰਕੇ ਮੈਂ ਵਧਾਈ ਦਿੰਨਾ ਕਿ ਮਾਨ ਸਾਹਿਬ ਤੁਸੀਂ ਜੋ ਦੋ ਹਜ਼ਾਰ ਬਾਈ ਚ ਕਿਹਾ ਸੀ ਅੱਜ ਉਹ ਤੁਸੀਂ ਕਰ ਵਿਖਾਇਆ। ਨਹੀਂ ਇੱਥੇ ਕਿਹਨੇ ਕਾਲਜ ਖੋਲ੍ਹਣੇ ਸੀ, ਸੱਤਰ ਬਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਜੇ ਤੱਕ ਤਾਂ ਕਿਸੇ ਨੇ ਕੋਈ ਦੇਖਿਆ ਨਹੀਂ ਸੀ, ਸਰਕਾਰਾਂ ਵੀ ਬੜੀਆਂ ਰਹੀਆਂ। ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਜੀ ਜੋ ਅੱਜ ਇਸ ਏਰੀਏ ਦੇ ਵਿੱਚ ਆਪਾਂ ਕਾਲਜ ਖੋਲ੍ਹ ਕੇ ਜਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਜੋ ਤੁਸੀਂ ਆਏ ਸਾਰੇ ਜਣੇ ਮਾਨ ਸਾਹਿਬ ਦੀ ਗੱਲਬਾਤ ਸੁਣਨ ਵਾਸਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਡਿੰਪੀ ਢਿੱਲੋਂ ਸਾਹਿਬ। ਹੁਣ ਅਸੀਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਨੂੰ ਬੇਨਤੀ ਕਰਾਂਗੇ ਕਿ ਉਹ ਸ਼ਬਦਾਂ ਦੀ ਸਾਂਝ ਸਾਡੇ ਇਸ ਬੱਲੂਆਣੇ ਹਲਕੇ ਦੇ ਲੋਕਾਂ ਨਾਲ ਪਾਉਣਗੇ। ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਮੈਂ ਵੀਡੀਓ ਵਾਲੇ ਮੁੰਡੇ ਨੂੰ ਕਹਿਣਾ, ਤੂੰ ਹਾਂ ਬੈਠ ਜਾ, ਹਾਂ ਫਿਰ ਪਿੱਛੇ ਨਜ਼ਰ ਨਹੀਂ ਆਉਂਦਾ। ਮੈਂ ਸਿਕਿਉਰਿਟੀ ਵਾਲਿਆਂ ਨੂੰ ਵੀ ਕਹਿਣਾ ਕਿ ਥੋੜਾ ਤੁਰ ਫਿਰ ਕੇ, ਹੈ ਨਾ, ਉਹ ਫਿਰ ਨਜ਼ਰ ਨਹੀਂ ਆਉਂਦਾ ਪਿੱਛੇ। ਕੋਈ ਨਹੀਂ, ਆਪਣੀ ਨੇ, ਆਪਣੀ ਨੇ, ਆਪਾਂ ਨੂੰ ਕੁਝ ਨਹੀਂ ਕਹਿੰਦੇ। ਤੁਹਾਨੂੰ ਅਸਲ 'ਚ ਪੁਰਾਣੀਆਂ ਆਦਤਾਂ ਪਈਆਂ ਹੋਈਆਂ, ਆਪਾਂ ਨੂੰ ਕੁਝ ਨਹੀਂ ਕਹਿੰਦੇ, ਆਪਣੇ ਨੇ, ਆਪਣੇ ਨੇ। ਚਲੋ ਡਿਊਟੀ ਇਹਨਾਂ ਦੀ ਵੀ, ਇਹ ਵੀ ਆਪਣੀ ਪੁੱਤ ਭਤੀਜੇ ਨੇ, ਪੁਲਿਸ ਵਾਲੇ ਵੀ, ਇਹ ਵੀ ਆਪਣੀ ਚਾਚੇ ਤਾਏ ਨੇ, ਇਹਨਾਂ ਨੇ ਡਿਊਟੀ ਕਰਨੀ ਹੁੰਦੀ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ ਬਹੁਤ ਵੱਡੀ ਗਿਣਤੀ 'ਚ ਅੱਜ ਇੱਥੇ ਆਈਆਂ ਨੇ। ਪਤਵੰਤੇ ਸੱਜਣ ਬੱਲੂਆਣਾ ਹਲਕੇ ਦੇ, ਅਬੋਹਰ ਸ਼ਹਿਰ ਦੇ, ਮਲੋਟ ਦੇ ਇਲਾਕੇ ਦੇ, ਸਟੇਜ ਦੇ ਉੱਤੇ ਸੁਸ਼ੋਭਿਤ ਸਾਡੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਬੈਂਸ, ਬਿਲਕੁਲ ਇੱਥੋਂ ਲਾ ਲਓ ਇੱਧਰਲਾ ਸਿਰਾ, ਇਹ ਐਮਐਲਏ ਨੇ ਉਧਰਲੇ ਸਿਰੇ ਤੋਂ, ਨੰਗਲ ਤੋਂ, ਬਿਲਕੁਲ ਹਿਮਾਚਲ ਦੇ ਨਾਲ। ਹਰਜੋਤ ਬੈਂਸ ਸਾਹਿਬ, ਗੋਲਡੀ ਮੁਸਾਫਰ ਜੀ ਤੁਹਾਡੇ ਆਪਣੇ ਐਮਐਲਏ, ਸਾਡੀ ਟੀਮ ਦੇ ਵਿੱਚ ਨਵੇਂ-ਨਵੇਂ ਸ਼ਾਮਲ ਹੋਏ ਡਿੰਪੀ ਢਿੱਲੋਂ ਜੀ, ਮੈਂ ਕਿਹਾ ਜੀ ਤੁਸੀਂ ਬੋਲੋ, ਕਿਉਂਕਿ ਨਵੀਂ ਬਹੂ ਨੂੰ ਹਰੇਕ ਦੇਖਣ ਆਉਂਦਾ ਵੀ ਇੱਕ ਵਾਰੀ ਮੂੰਹ ਦੇਖ ਕੇ ਆਈਏ ਭਾਈ। ਤੇ ਇਹਨਾਂ ਨੇ ਤਾਂ ਧੌਣ ਚੋਂ ਕਿੱਲੇ ਵੀ ਵੱਡੇ ਵੱਡਿਆਂ ਦੇ ਕੱਢੇ ਆ, ਤੋ ਇਹਨਾਂ ਨੂੰ ਤਾਂ ਦੇਖਣਾ ਵੈਸੇ ਵੀ ਲੋਕਤੰਤਰ ਦੀ ਜਿੱਤ ਹੈ। ਸਾਡੇ ਸਬਨਾ ਸਾਹਿਬ ਫਾਜ਼ਿਲਕਾ ਤੋਂ ਐਮਐਲਏ ਸਾਹਿਬਾਨ, ਸਾਡੀ ਟੀਮ ਪੂਰੀ ਬੈਠੀ ਹੈ, ਆਫੀਸਰ ਸਾਹਿਬਾਨ, ਜਲਾਲਾਬਾਦ ਦੀ ਟੀਮ ਵੀ ਬੈਠੀ ਹੈ, ਸਾਰੇ ਜਿੰਨੇ ਵੀ ਅਬੋਹਰ ਫਾਜ਼ਿਲਕਾ ਨਾਲ ਸੰਬੰਧਿਤ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਇੱਥੋਂ ਸ਼ੁਰੂ ਕਰੂੰਗਾ। ਕਹਿੰਦੇ ਜੀ ਸਤੱਤਰ ਸਾਲ ਬਾਅਦ ਕਾਲਜ ਬਣਿਆ, ਤੇ ਸਤੱਤਰ ਸਾਲ ਮੈਂ ਉਹਨਾਂ ਨੂੰ ਪੁੱਛਿਆ ਅਫਸਰਾਂ ਨੂੰ, ਕਹਿੰਦੇ ਜੀ ਸਤੱਤਰ ਸਾਲ ਬਾਅਦ ਇੱਥੇ ਕਾਲਜ ਬਣਿਆ। ਮੈਂ ਕਿਹਾ ਸਤੱਤਰ ਸਾਲ ਪਹਿਲਾਂ ਹੈਗਾ ਸੀ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਪਹਿਲੀ ਵਾਰ ਕਾਲਜ ਬਣਿਆ? ਸਤੱਤਰ ਸਾਲ ਤਾਂ ਸਾਨੂੰ ਆਜ਼ਾਦ ਹੋਇਆਂ ਨੂੰ ਹੋਏ ਨੇ, ਪਹਿਲੀ ਵਾਰ ਕਾਲਜ ਬਣਿਆ। ਬੜੇ ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ, ਬੜੇ ਵੱਡੇ ਧੁਰੰਧਰ ਇਸ ਇਲਾਕੇ ਚੋਂ ਚੁਣ ਕੇ ਭੇਜੇ, ਸ਼ਾਇਦ ਕੁਝ ਹੋ ਜਾਊਗਾ। ਨਹੀਂ ਹੋਇਆ। ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ, ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ, ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਕੁਦਰਤ ਬਹੁਤ ਬਲਵਾਨ ਹੈ ਜੀ, ਪ੍ਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ, ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਹੈ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਲੋਕਾਂ ਨੂੰ ਟਿੱਚ ਸਮਝਿਆ, ਟਿੱਚ। ਲੋਕ ਕਹਿੰਦੇ ਚਲੋ ਕੋਈ ਨਹੀਂ, ਪਬਲਿਕ ਹੈ ਜੀ, ਚੁੱਪ ਰਹੇ ਪੰਜ ਸਾਲ, ਬੁੱਲਾਂ ਨੂੰ ਜਿੰਦੇ ਲਾ ਲੈਣ ਦਸ ਸਾਲ, ਦਿਲ ਤੇ ਪੱਥਰ ਰੱਖ ਲੈਣ ਪੰਦਰਾਂ ਸਾਲ, ਘੁੱਟ ਘੁੱਟ ਕੇ ਜਿਉਂ ਲੈਣ ਵੀਹ ਸਾਲ। ਪਰ ਵੀਹ ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ, ਫਿਰ ਵੀਹ ਸਾਲਾਂ ਦਾ ਹਿਸਾਬ ਵੀਹ ਮਿੰਟਾਂ 'ਚ ਲੈ ਲੈਂਦੀ ਹੈ ਜਨਾਬ। ਇਹ ਪਬਲਿਕ ਹੈ, ਪਬਲਿਕ ਇਹ ਲੋਕ ਨੇ। ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ 'ਚ। ਔਰ ਸਭ ਤੋਂ ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿੱਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ, ਕੋਈ ਸਕੂਲ ਜਾਂ ਕਾਲਜ ਦੂਰ ਹੋਵੇ, ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ ਬਸ ਜਿੰਨੇ ਕੁ ਸਾਡੇ ਪਿੰਡ 'ਚ ਪੜ੍ਹ ਲਈ ਪੜ੍ਹ ਲਈ, ਅਸੀਂ ਦੂਰ ਨਹੀਂ ਭੇਜਣਾ। ਨਾ ਕੋਈ ਜਾਣ ਦਾ ਸਾਧਨ ਹੈ, ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ, ਕਦੇ ਕਿਸੇ ਤੋਂ ਅਜਨਬੀਆਂ ਤੋਂ ਰਾਈਡ ਮੰਗਦੀਆਂ। ਜ਼ਮਾਨਾ ਕਲਯੁੱਗ ਦਾ ਚੱਲ ਰਿਹਾ ਹੈ। ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਨਹੀਂ ਪੜਾਉਣੀ ਕੁੜੀ, ਅਸੀਂ ਤਾਂ ਹਟਾ ਲੈਣੀ ਆ। ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ, ਉਹਨਾਂ ਨੂੰ ਵੀ ਹਟਾ ਲੈਂਦੇ ਸੀ। ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿੱਦਿਅਕ ਅਦਾਰਾ ਨਹੀਂ ਹੈਗਾ। ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ। ਦਸਵੀਂ ਜਾਂ ਬਾਰ੍ਹਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ। ਕਾਰਨ ਜਾਂ ਮਲੋਟ ਜਾਓ ਪੜਾਉਣ ਬੀਏ ਕਰਾਉਣ ਵਾਸਤੇ, ਸੰਗਰੀਆ ਜਾਓਗੇ, ਅਬੋਹਰ ਜਾਓਗੇ, ਇੱਧਰ ਜਾਓਗੇ, ਨਹੀਂ ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ। ਜੇ ਤੁਹਾਡੇ ਘਰੇ ਹੀ ਕਾਲਜ ਹੋਵੇ, ਜੇ ਤੁਹਾਡੀ ਦੇਖ ਰੇਖ ਚ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ੍ਹ ਰਿਹਾ ਹੋਵੇ, ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜਾਓਗੇ? ਕਿਹੜਾ ਮਾਪਾ ਨਹੀਂ ਚਾਹੁੰਦਾ, ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ, ਐਮਏ ਕਰੇ, ਐਮਐਸਸੀ ਕਰੇ, ਬੀਕਾਮ ਕਰੇ, ਡਾਕਟਰ ਬਣੇ, ਇੰਜੀਨੀਅਰ ਬਣੇ, ਅਫਸਰ ਬਣੇ? ਕੌਣ ਨਹੀਂ ਚਾਹੁੰਦਾ ਜੀ?
ਸਿਰਫ ਇਹਨਾਂ ਵਾਲੇ ਹੀ ਬਣਨ, ਠੇਕਾ ਲਿਆ ਇਹਨਾਂ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ, ਮਿਸ਼ਨ ਹੈ। ਦਿੱਲੀ ਚ ਅਰਵਿੰਦ ਕੇਜਰੀਵਾਲ ਕਰ ਰਿਹਾ, ਉਹੀ ਪਾਰਟੀ ਹੈ, ਉਹੀ ਸਾਰੀ ਸੋਚ ਹੈ, ਅਸੀਂ ਪੰਜਾਬ 'ਚ ਕਰ ਰਹੇ ਹਾਂ। ਦਿੱਲੀ ਦੇ ਵਿੱਚ ਢਾਈ ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚਲਾਤੇ ਲੋਕਾਂ ਨੇ, ਇੰਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ। ਸਰਕਾਰੀ ਤੇ ਯਕੀਨ ਹੋ ਹੋ ਗਿਆ ਤਾਂ ਹੋ ਗਿਆ, ਫਿਰ ਕੋਈ ਟੈਲੈਂਟ ਦੀ ਕਮੀ ਨਹੀਂ। ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜੇ ਨੇ, ਬੜਾ ਵਧੀਆ ਸਟਾਫ ਹੋਊਗਾ, ਸਾਰਾ ਕੁਝ ਮਿਲੂਗਾ। ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ, ਮੇਰੇ ਬੱਤੀ ਦੰਦ ਨੇ। ਔਰ ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਇਹ ਮੈਂ ਕਹਿ ਕੇ ਜਾਣਾ ਅੱਜ। ਸਿਰਾਂ ਦੇ ਉੱਤੇ ਮੈਂ ਜਾਣਦਾ, ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ। ਮੈਂ ਵੀ ਹੁਣ ਵੀ ਪਿੰਡ ਜਾਣਾ ਜਦੋਂ, ਚਾਚੀਆਂ ਤਾਈਆਂ ਨੇ ਸਾਡੀਆਂ, ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ, ਇੰਨੂ ਨਾਲ ਨਾ ਇੰਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ, ਬਾਲ ਉੱਡ ਗਏ ਇੰਨੂ ਨਾਲ। ਚੌਵੀ ਘੰਟੇ ਇੰਨੂ ਰਹਿੰਦਾ, ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਪੰਡ, ਪਿਛਲੇ ਜੇ ਪੈਰ ਚਰੀ ਵਾਲੀ ਪੰਡ, ਇੰਨੂ ਰਹਿੰਦਾ ਇੱਥੇ ਇੰਨੂ। ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਬੀਰ ਬਾਦਲ ਹੋਰਾਂ ਨੂੰ, ਆ ਕੈਪਟਨ ਅਮਰਿੰਦਰ ਹੋਰਾਂ ਨੂੰ, ਇੰਨੂ ਕੀ ਹੁੰਦਾ ਪਤਾ ਹੀ ਨਹੀਂ ਇਹਨਾਂ ਨੂੰ। ਕਦੇ ਗਰੀਬੀ ਹੰਢਾਈ ਹੋਵੇ ਪਿੰਡੇ ਤੇ ਪਤਾ ਲੱਗੇ। ਇਹ ਇਨੋ ਤਾਂ ਕਹਿ ਦੇਣਗੇ ਇਨੋ, ਜਿਹੜੀ ਨਾਲ ਢਿੱਡ ਖਰਾਬ ਹੁੰਦਾ ਵੀ ਢਿੱਡ ਖਰਾਬ ਹੋ ਜੇ ਇਨੋ, ਇਨੂ ਨਹੀਂ ਪਤਾ ਇਹਨਾਂ ਨੂੰ। ਕਦੇ ਕਿਸੇ ਨੂੰ ਬੱਠਲ ਚਕਾਇਆ ਹੋਵੇ, ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ। ਗਰੀਬੀਆਂ ਦੇਖੀਆਂ ਹੋਣ ਤਾਂ ਪਤਾ ਲੱਗੇ। ਮਾਂ ਰੁੱਗ ਲਾਉਂਦੀ ਹੋਵੇ, ਭੈਣ ਤੇ ਭਾਈ ਮੂਹਰੋਂ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ, ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ। ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ। ਮਹਿਲਾਂ 'ਚ ਜੰਮੇ ਆ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਆ, ਇਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ। ਇਹਨਾਂ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ। ਸੁਖਚੈਨ 'ਚ ਕਾਲਜ ਖੁੱਲ ਗਏ, ਇਹਨਾਂ ਨੂੰ ਕੀ ਪਤਾ ਕੀ ਹੋ ਗਿਆ। ਇਹ ਤਾਂ ਪਹਾੜਾਂ ਵਾਲੇ ਕਾਲਜਾਂ 'ਚ ਪੜ੍ਹੇ ਨੇ, ਇਹ ਤਾਂ ਪੜ੍ਹੇ ਹੀ ਨਹੀਂ ਇੱਥੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ।
ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਭ ਲਈ ਅਲਾਉਡ ਹੈ, ਪਰ ਕਿਉਂਕਿ ਬਹੁਤਾਤ ਬਿਸ਼ਨੋਈ ਸਮਾਜ ਦੀ ਹੈ, ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ੍ਹ ਕੇ ਅਫਸਰ ਬਣਨਗੇ, ਅਫਸਰ ਬਣਨਗੇ ਤਾਂ ਚਿਣਗ ਲੱਗਦੀ ਹੈ ਦੀਵੇ ਨਾਲ, ਜਿਵੇਂ ਕਹਿੰਦੇ ਜੋਤ ਨਾਲ ਜੋਤ ਜਗਦੀ ਹੈ। ਹੋਰ ਅਫਸਰ ਬਣਨਗੇ, ਫਿਰ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਪੇਪਰ ਦਿੱਤਾ ਸੀ, ਹੋਰ ਅਫਸਰ ਬਣਨਗੇ। ਨੌਕਰੀਆਂ ਦੇਣ ਵਾਲੇ ਪਾਸਿਓਂ ਆ ਤੁਹਾਡਾ ਪੁੱਤ ਖੜਾ ਹੈ, ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ। ਪਰਸੋਂ ਪੰਜਾਹ ਹਜ਼ਾਰ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ। ਇੱਕ ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਿ ਦੇ ਜੀ ਵੀ ਇੱਕ ਰੁਪਈਆ। ਅੱਜ ਇਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਇੱਕ ਪਿੰਡ 'ਚ ਸੱਤ ਸੌ ਨੌਕਰੀ, ਡੰਗਰ ਖੇੜਾ ਪਿੰਡ ਹੈ, ਇਹਦਾ ਨਾਮ ਬਦਲੋ ਯਾਰ, ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰ ਖੇੜਾ ਹੈ। ਇਹ ਮੈਨੂੰ ਦਿਓ ਅਰਜੀ, ਇਹ ਹਾਂ ਇਹ ਬਦਲੀਏ ਯਾਰ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਹਾਂ, ਪਤਾ ਨਹੀਂ ਕਿੱਥੋਂ ਸਾਨੂੰ ਤਾਂ ਸਮਝਦੇ ਕੱਖ ਨਹੀਂ ਇਹ, ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ, ਸੈਂਟਰ ਤੋਂ ਕਰਾਉਣਾ ਪੈਂਦਾ ਹੁੰਦਾ ਇਹ ਨਾਮ ਬਦਲੀ, ਉਹਦਾ ਬਿਲਕੁਲ ਕਰਾਵਾਂਗੇ। ਹੋਰ ਵੀ ਆਲੇ ਦੁਆਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ, ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ, ਉਦੋਂ ਜਿਵੇਂ ਹੋ ਗਿਆ, ਹੁਣ ਤਾਂ ਠੀਕ ਕਰ ਲਈਏ, ਘੱਟੋ ਘੱਟ ਕੋਈ ਪੋਜ਼ਿਟਿਵ ਨਾਮ ਰੱਖੀਏ, ਹੈਨਾ। ਕੋਈ ਅਗਲਾ ਦੱਸ ਵੀ ਨਹੀਂ ਸਕਦਾ ਕੁੜੀ ਕਿੱਥੇ ਮੰਗੀ ਹੈ, ਡੰਗਰ ਖੇੜੇ। ਅੱਛਾ ਜੀ, ਪਰ ਉੱਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ, ਸੱਤ ਸੌ ਟੀਚਰ ਇੱਕੋ ਪਿੰਡ ਦਾ, ਸੱਤ ਸੌ ਮਾਸਟਰ ਇੱਕ ਪਿੰਡ ਦਾ। ਦੇਖੋ ਤੁਸੀਂ, ਲਗਭਗ ਹਰ ਘਰ 'ਚ ਹੀ ਹੋ ਗਿਆ ਫਿਰ ਤਾਂ। ਇਸ ਵਕਤ ਢਾਈ ਸੌ ਵਿਦਿਆਰਥੀ ਨੇ ਇੱਥੇ, ਔਰ ਖੁਸ਼ੀ ਦੀ ਗੱਲ ਇਹ ਹੈ, ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ, ਨੜਿਨਵੇਂ ਮੁੰਡੇ ਨੇ ਔਰ ਬਾਕੀ ਇੱਕ ਸੌ ਇਕਵੰਜਾ ਕੁੜੀਆਂ ਨੇ। ਕੁੜੀਆਂ ਦੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਜੀ। ਉਹ ਕਹਿੰਦੇ ਜੇ ਇੱਕ ਧੀ ਪੜ੍ਹ ਗਈ, ਸਮਝ ਲਓ ਕਈ ਖਾਨਦਾਨ ਪੜ੍ਹ ਗਏ, ਉਹਨੇ ਗਾਹਾਂ ਵਾਲਾ ਖਾਨਦਾਨ ਵੀ ਪੜ੍ਹਾ ਦੇਣਾ ਅੱਗੇ ਜਿੱਥੇ ਜਾਊਗੀ ਉਹ। ਸੋ ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ, ਹਰ ਫੀਲਡ ਦੇ ਵਿੱਚ ਨੰਬਰ ਵੱਧ ਤੋਂ ਵੱਧ ਲੈ ਕੇ ਆ ਰਹੀਆਂ ਨੇ। ਸੋ ਨੌ।